ਲੈ ਬਈ ਮਿੱਤਰੋ, ਪੈਸੇ ਤੁਹਾਡੇ ਲਵੇ ਹੈ ਨਹੀਂ ਤੇ ਲੋਨ ਕਰਾਉਣਾ ਸਾਰਾ, ਤਾਂ ਇਹ ਰੀਲ ਤੁਹਾਡੇ ਵਾਸਤੇ ਆ। ਆਹ ਕਾਰ ਆਪਣੇ ਲਵੇ ਖੜੀ ਆ, ਸਾਰੇ ਦਾ ਸਾਰਾ ਲੋਨ ਕਰਾ ਦਾਂਗੇ ਅਗਰ ਤੁਹਾਡੇ ਲਈ ਪੈਸੇ ਬਹੁਤ ਥੋੜੇ ਨੇ, ਲਿਮਟਿਡ ਨੇ। ਅਗਰ ਤੁਸੀਂ ਕੰਮਕਾਰ ਕਰਨਾ ਚਾਹੁੰਦੇ ਹੋ ਜਾਂ ਘਰੇ ਵੀ ਰੱਖਣੀ ਆ ਬਈ, ਹਨਾ, ਲੋਨ ਹੋ ਜਾਊਗਾ, ਕਿਸ਼ਤ ਭਰ ਦਿਆ ਕਰੋ। ਮਰਾਜ਼ੋ ਕਾਰ ਆ ਆਪਣੇ ਲਈ, ਮਾਡਲ ਕਿੰਨਾ ਵੀਰੇ ਕਾਰ ਦਾ?
ਮਾਡਲ ਬਾਈ ਜੀ 2018 ਮਾਡਲ ਆ।
ਹਾਂਜੀ।
69,000 ਕਿਲੋਮੀਟਰ ਕੰਪਨੀ ਰਿਕਾਰਡ ਦੇ ਨਾਲ ਚੱਲੀ ਆ।
ਠੀਕ ਹੈ।
ਓਨਰ ਫਸਟ ਆ, ਚਾਬੀਆਂ ਦੋਨੇ ਨਾਲ ਆ ਜੀ।
ਪੈਸੇ?
ਕਾਰ ਦੇ ਦਾਂਗੇ ਜੀ ਆਪਾਂ ਐਨਓਸੀ ਨਾਲ 4,15,000 ਦੀ।
4,15,000 ਦੀ। ਮਾਡਲ ਬਹੁਤ ਉੱਚਾ ਬਈ ਕਾਰ ਦਾ। ਆ ਆ ਗਈ 2,60,000 ਰੁਪਈਆਂ ਦੇ ਵਿੱਚ ਇਨੋਵਾ ਕਾਰ। ਮਾਡਲ ਕਿੰਨਾ ਸੀ ਇਹ?
10 ਮਾਡਲ ਬਾਈ ਜੀ, G4।
10 model ਤੇ ਬਾਈ 10 ਮਾਡਲ ਕਾਰ ਹੈ ਤੇ ਨੰਬਰ ਤੁਹਾਡਾ ਪੰਜਾਬ ਦਾ। ਆਹ ਕਾਰ ਲਿਜਾ ਸਕਦੇ ਹੋ ਇਨੋਵਾ। ਅੱਗੇ ਵਿਆਹਾਂ ਦਾ ਸੀਜ਼ਨ ਆ ਰਿਹਾ, ਉੱਥੇ ਵੀ ਕੰਮ ਲੈ ਸਕਦੇ ਹੋ ਤੁਸੀਂ ਬਾਈ, ਹਨਾ। ਤੇ ਆਹ ਆ ਗਈ ਆਪਣੀ ਸਕੋਰਪੀਓ, ਕਿਹੜਾ ਮਾਡਲ ਹੈ ਇਹ?
ਸਕੋਰਪੀਓ 2010 ਮਾਡਲ ਆ ਜੀ, ਟੌਪ ਮਾਡਲ ਆ।
ਹਾਂਜੀ।
ਤੇ 4x4 ਆ।
ਅੱਛਾ, 4x4 ਹੈ।
ਹਾਂਜੀ ਬਾਈ।
ਲੈ ਵੀ ਇਹਦੀ ਤਾਂ ਫਿਰ ਗੱਲਬਾਤ ਹੀ ਹੋਰ ਹੈ। ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਪੈਸੇ ਕਰਦੇ?
ਕਾਰ ਦੇ ਦਾਂਗੇ 3.25 ਦੀ ਜੀ।
3,25,000 ਦੀ, ਮਾਡਲ 2010 ਮਾਡਲ, ਅਲਾਏ ਲੱਗੇ ਹੋਏ ਨੇ, ਕਾਰ ਵਧੀਆ।
10।
ਤੁਸੀਂ ਆਉਣਾ Sat Sahib Car bazar, dadhahur ਨੇੜੇ ਰਾਏਕੋਟ ਬਾਈ। ਸਤਿ ਸ਼੍ਰੀ ਅਕਾਲ।